ਹਾਏ ਹਾਏ ਰਹਿਮਤ, ਆ ਕੀ ਪੁੱਤ, ਮੈਂ ਤੇ ਆਖਿਆ ਰਸੋਈ 'ਚ ਭੁਚਾਲ ਆ ਗਿਆ, ਤੈਨੂੰ ਮੈਂ ਦੋ ਭਾਂਡੇ ਮਾਂਜਣ ਕੀ ਡਾਹ ਤਾ ਪੁੱਤ, ਤੂੰ ਤੇ ਭਾਂਡੇ ਸੁੱਟਣ ਲੱਗ ਪਈ ਆ।
ਹੱਥ ਵੱਜ ਗਿਆ ਸੀ ਮੰਮਾ, ਗਲਾਸ ਡਿੱਗ ਪਿਆ ਫਿਰ।
ਧੀਏ, ਮੈਂ ਤੈਨੂੰ ਕਈ ਵਾਰੀ ਸਮਝਾਇਆ ਵਾ ਵੀ ਮੇਰੇ ਤੋਂ ਉੱਚੀ ਹੋਈ ਆ, ਇਹੋ ਜਿਹਾ ਕੰਮ ਕਰਦੀ ਚੰਗੀ ਲੱਗਦੀ ਆ? ਅੱਜ ਡਿੱਗਾ ਵਾ, ਕੱਲ ਨੂੰ ਫੇਰ ਡਿੱਗੂਗਾ। ਪੁੱਤ, ਰਸੋਈ 'ਚ ਤਾਂ ਭਾਂਡੇ ਮਾਂਜਦੇ ਹੋਏ ਭਾਂਡੇ ਨਾਲ ਭਾਂਡਾ ਖੜਕਣਾ ਨਹੀਂ ਚਾਹੀਦਾ। ਕਿਹੋ ਜਿਹਾ ਕੰਮ ਕਰਦੀ ਹੁੰਨੀ ਆ? ਫੇਰ ਦਾਦੀ ਨੇ ਸੁਣ ਲਿਆ ਤੇ ਫੇਰ ਤੂੰ ਪੁੱਤ ਏਡਾ ਮੂੰਹ ਬਣਾਉਣਾ ਵੀ ਦਾਦੀ ਗੁੱਸੇ ਹੁੰਦੀ ਆ। ਆਖਰ ਦਾਦੀ ਦਿੰਦੀ ਮਾਤੀ ਆ। ਮੰਨਿਆ ਮੈਂ ਪਹਿਲਾਂ ਵੀ ਮੁੰਡੇ ਦਾ ਜ਼ਿਆਦਾ ਪੱਖ ਲੈਂਦੀ, ਪਰ ਪੁੱਤ ਸਿਆਣਿਆਂ ਦੀ ਗੱਲਾਂ ਸਿਆਣੀਆਂ ਹੀ ਹੁੰਦੀਆਂ ਵਾ।
ਦਾਦੀ ਵੀ ਮੰਮਾ ਗੁੱਸੇ ਹੁੰਦਾ, ਤੁਸੀਂ ਵੀ ਗੁੱਸੇ ਹੁੰਦਾ।
ਹਾਂ ਹੈ ਨੀ ਧੀਏ, ਅੱਜ ਕੱਲ ਤੇ ਧੀਆਂ ਪੁੱਤਾਂ ਨੂੰ ਨਾ ਸਮਝਾ ਲੋ, ਸਮਝਾਉਣ 'ਚ ਵੀ ਗੁੱਸਾ ਹੀ ਧਰਿਆ ਨਿਆਣਿਆਂ ਦੇ ਨੱਕ ਤੇ। ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ। ਪੜ੍ਹੀ ਲਿਖੀਆਂ ਪੁੱਤ, ਪੜ੍ਹਿਆ ਕਿਸੇ ਨੇ ਚੱਟਣਾ ਹੁੰਦਾ ਆਪਣਾ? ਜ਼ਰੂਰੀ ਆ ਵੀ ਧੀਆਂ ਪੁੱਤਾਂ ਨੂੰ ਪੜ੍ਹਾਉਣਾ ਵਾ, ਪੜ੍ਹਾਈ ਬਗੈਰ ਗੁਜ਼ਾਰਾ ਨਹੀਂ। ਪਰ ਪੁੱਤ, ਆੜਾ ਭਾਂਡੇ ਤੇ ਰੋਟੀ ਆ ਨਾ, ਇਹ ਤੇ ਕਿਤੇ ਵੀ ਜੌਬ ਕਰੇਗੀ, ਰੋਟੀ ਤੈਨੂੰ ਪਕਾ ਕੇ ਖਾਣੀ ਪੈਣੀ, ਜੋ ਮਰਜ਼ੀ ਹੋ ਜੇ। ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ, ਸੋਹਣੇ ਕੰਮ ਕਰਿਆ ਕਰ ਮੇਰੀ ਧੀ। ਬਸ ਇੰਨੀਆਂ ਕੁ ਗੱਲਾਂ ਕੀ ਕਰਤੀਆਂ, ਹੁਣ ਪੁੱਤ ਤੇਰੇ ਹੱਥੋਂ ਵੇਖੀ ਪਤੀਲਾ ਹੀ ਨਹੀਂ ਮਾਂਜਿਆ ਜਾਣਾ, ਆ ਭਾਂਡੇ ਨਹੀਂ ਚਾਰ ਮਾਂਜੇ ਜਾਣੇ।
ਮਾਂਜ ਦੂੰਗੀ ਮੰਮਾ।
ਬੱਚੀਏ, ਮੈਂ ਤੈਨੂੰ ਤਾਂ ਸਮਝਾਉਣੀ ਆ ਵੀ ਗਾਂਹ ਵੀ ਪੁੱਤ ਜਾਣਾ, ਮਾਂ ਪਿਓ ਦੇ ਘਰ ਗੁਜ਼ਾਰਾ ਨਹੀਂ ਹੋਣਾ, ਵਿਆਹ ਤੇ ਅਸਰ ਕਰਨਾ ਹੀ ਆ ਨਾ। ਤੇ ਮਾਵਾਂ ਬਗੈਰ ਬੱਚੀਏ ਕੋਈ ਨਹੀਂ ਸਮਝਾਉਂਦਾ, ਜੋ ਮਰਜ਼ੀ ਹੋ ਜਾ।
ਤੁਸੀਂ ਹੁਣੇ ਵਿਆਹ ਵਿਆਹ ਦੀ ਗੱਲ ਕਰਦੇ ਰਿਹਾ ਕਰੋ।
ਹਾਏ ਹਾਏ ਨੀ ਪੁੱਤ, ਦੱਸ ਤੈਨੂੰ ਵਿਆਹੁਣਾ ਨਹੀਂ? ਅਸੀਂ ਘਰੇ ਹੀ ਰੱਖਣਾ ਤੈਨੂੰ? ਪਿਓ ਨੂੰ ਪੁੱਛ ਕੇ ਵੇਖ ਕਿੰਨਾ ਫਿਕਰ ਉਹਨੂੰ ਹੁੰਦਾ ਵਾ, ਮੈਂ ਕਿੰਨੇ ਪੈਸੇ ਲਾਉਣੇ ਆ, ਕਿੱਦਾਂ ਮੈਂ ਵਿਆਹ ਕਰਨਾ ਵਾ, ਮੈਂ ਰੀਝਾਂ ਆਪਣੀ ਧੀ ਦੇ ਵਿਆਹ ਤੇ ਕਰਨੀਆਂ, ਤੇ ਤੈਨੂੰ ਗੁੱਸਾ ਚੜੀ ਜਾਂਦਾ ਵਿਆਹ ਦੇ ਨਾਂ ਨੂੰ। ਪੁੱਤ, ਵਿਆਹ ਦਾ ਨਾਂ ਲਵਾਂਗੇ ਤੇ ਅਕਲ ਸਿੱਖੋਗੇ, ਓਦਾਂ ਨਹੀਂ ਤੁਸੀਂ ਸਿੱਖਣੀ।
ਫਿਰ ਮੰਮਾ, ਤੁਸੀਂ ਗੱਲਾਂ ਹੀ ਗੁੱਸੇ ਵਾਲੀਆਂ ਕਰਦੇ ਹੋ।
ਪੁੱਤ, ਮੇਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਤੈਨੂੰ ਗੁੱਸਾ ਆਉਣ ਲੱਗ ਗਿਆ, ਇਹ ਗੱਲ ਠੀਕ ਨਹੀਂ ਹੈਗੀ। ਅੱਜ ਤੇ ਤੇਰੀ ਮਾਂ ਤੈਨੂੰ ਆਂਦੀ ਆ, ਤੇ ਪੁੱਤ ਅਗਲੇ ਘਰ ਜਾ ਕੇ ਸੱਸ ਮਾਂ ਆਖੂਗੀ ਤੇ ਏਦਾਂ ਹੀ ਗੁੱਸਾ ਕਰੋਗੇ? ਦੱਸੋ ਮੈਨੂੰ ਭਲਾ। ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ, ਸਮਝੀਦਾ ਹੁੰਦਾ ਵਾ ਵੀ ਆਹ ਗੱਲ ਦੀ ਮੈਨੂੰ ਮੱਤ ਦੇਣ ਡੇ ਤੇ ਇਸ ਗੱਲ ਤੋਂ ਮੈਂ ਗੁੱਸਾ ਕਰਾਂ, ਆਹ ਮੈਨੂੰ ਨਜਾਇਜ਼ ਡਾਂਟਣ ਡਏ ਆ। ਮਾਵਾਂ ਕਦੇ ਨੀ ਧੀਆਂ ਨੂੰ ਨਜਾਇਜ਼ ਡਾਂਟਦੀਆਂ ਤੇ ਨਾ ਕਦੀ ਧੀਆਂ ਤੇ ਜ਼ਿਆਦਾ ਗੁੱਸਾ ਹੀ ਕਰਦੀਆਂ। ਪੁੱਤ, ਜਦੋਂ ਗੁੱਸਾ ਕਰਦੀਆਂ ਨਾ ਧੀਆਂ ਨੂੰ, ਕੁਛ ਸਿਖਾਉਣ ਵਾਸਤੇ ਕਰਦੀਆਂ। ਸਿਆਣਿਆਂ ਨੇ ਆਖਿਆ ਵਾ, ਮਾਂ ਪਿਓ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ। ਪੁੱਤ, ਕਦੀ ਗੁੱਸਾ ਨਹੀਂ ਕਰਨਾ, ਠੀਕ ਆ?
ਠੀਕ ਆ ਮੰਮਾ, ਜਾਓ, ਕੋਈ ਨਹੀਂ, ਮੈਂ ਕਰ ਲੈਂਦੀ ਕੰਮ।
ਅੱਜ ਦਾ ਪੱਠੇ ਵੱਢਣ ਨੂੰ ਜੀ ਨਹੀਂ ਕਰਨ ਡਿਆ। ਕੱਲ੍ਹ ਦਾ ਮੈਂ ਸਮਾਨ ਲਾਇਆ ਬੜਾ ਭਾਰਾ। ਡੈਡੀ ਵੇਖਦਾ ਫੋਨ ਤੇ ਲੱਗੇ।
ਹਾਂ ਹਾਂ, ਉਹ ਅੱਜ ਨਹੀਂ ਯਾਰ, ਅੱਜ ਨਹੀਂ ਮੇਰੇ ਕੋਲ ਆਇਆ ਨਾ, ਮੈਂ ਛੁੱਟੀ ਕੀਤੀ ਅੱਜ ਤਾਂ ਹੀ ਕਰਕੇ।
ਘਰ ਜੀ।
ਘਰੇ ਯਾਰ ਘਰ ਦੇ ਕੰਮ ਬਹੁਤ ਜ਼ਿਆਦਾ ਹੁੰਦੇ ਆ, ਘਰ ਦੇ ਕੰਮ ਵੇਖਣੇ ਪੈਂਦੇ ਆ ਕਈ। ਆਹੋ, ਚਲੋ ਠੀਕ ਆ, ਕੋਈ ਗੱਲ ਨਹੀਂ, ਵੇਖ ਲਓ ਜਾ ਕੇ, ਮਿਲ ਲਿਓ ਉਹਨਾਂ ਨੂੰ, ਮਿਲ ਲਿਓ ਜਾ ਕੇ, ਕੋਈ ਗੱਲ ਨਹੀਂ। ਹਾਂ, ਠੀਕ ਹੈ।
ਜ਼ਿਆਦਾ ਨਹੀਂ ਵੜਦੇ ਕੋ ਪੱਠੇ? ਇਹ ਦੁਖਦੇ ਆ?
ਡੈਡੀ, ਇਹ ਨਹੀਂ ਦੁਖਦੇ, ਮੇਰਾ ਗੁੱਟ ਬੜੇ ਦੁਖਣ ਡੇ ਅੱਜ।
ਤੇਰੇ ਗੁੱਟ ਚੌਵੀ ਘੰਟੇ ਦੁਖਦੇ ਰਹਿੰਦੇ ਆ।
ਪਤਾ ਨਹੀਂ ਕੀ ਆ, ਗੁੱਟ ਬੜੇ ਪੀੜ ਹੋਣ ਡੇ,
ਮਗਰੋਂ ਪਤਾ ਨਹੀਂ ਤੂੰ ਕਿੱਦਾਂ ਕਰ ਲੈਣਾ ਕੰਮ। ਹੁਣ ਤੈਨੂੰ ਸਾਹਮਣੇ ਕਹਿਣ ਦਿਆ ਕਰ, ਤੈਨੂੰ ਕਰਦਾ ਨਹੀਂ ਹੈਗਾ। ਵੱਢ ਵੱਢ ਛੇਤੀ ਵੱਢ ਗਾ, ਵੱਢਣ ਨਹੀਂ ਆਉਂਦੇ ਤੇਰੇ ਕੋਲ ਕੀ ਗੱਲ ਆ?
ਗੁੱਟ ਬੜੇ ਪੀੜ ਹੋਣ ਡੇ ਅੱਜ।
ਬੱਲੇ ਤੇਰੇ, ਤੇਰੇ ਗੁੱਟ ਪੀੜ ਜ਼ਿਆਦਾ ਹੀ ਹੁਣ ਤੇ ਲੱਗਦਾ ਮੈਨੂੰ ਕੋ। ਲਿਆ ਉਰੇ ਫੜਾ ਦਾਤਰੀ, ਵੱਢ ਲੈ ਤੂੰ। ਤੇਰੇ ਪੱਠੇ ਵੱਢੇ ਤੇ ਮੈਂ ਡੰਗਰਾਂ ਨੂੰ ਪਾ ਲਏ। ਜਾ ਜਾ ਕੇ ਆਰਾਮ ਕਰ, ਜਾ ਕੇ ਜਾ ਬਹਿ ਜਾ ਰਵਾਨਾ। ਕੰਮ ਨੂੰ ਕਹਿ ਦੋ ਇਹਨਾਂ ਨੂੰ ਕਹੇ ਤੇ ਹਾਲ ਵੇਖ ਲੈ ਇਹਨਾਂ ਦਾ, ਕਦੋਂ ਇਹਨਾਂ ਨੇ ਬੁੱਢੇ ਹੋਣਾ ਤੇ ਗੋਟੇ ਇਹਨਾਂ ਦੇ ਪਹਿਲਾਂ ਹੀ ਪੀੜ ਕਰਨ ਦੇ ਪਏ ਆ।
ਤੇ ਕੀ ਗੱਲ ਹੈ ਜੇ ਮੁੰਡਾ ਵੱਢਣ ਆਇਆ ਸੀ ਪੱਠੇ ਤਾਂ ਉਹਨਾਂ ਨੂੰ ਵੱਢਣ ਦਿੰਦੇ ਹੋ? ਹਾਂ, ਤੁਸੀਂ ਆਪ ਵੱਢਣ ਡਏ ਹੋ।
ਵੱਢਣੇ ਕੀ ਆ, ਉਹਦੇ ਜਵਾਨਾਂ ਦਾ ਮੇਰੇ ਗੁੱਟ ਬੜੇ ਪੀੜ ਕਰਦੇ ਆ।
ਹੈ ਵੇ, ਕੀ ਹੋਇਆ ਤੇਰੇ ਗੁੱਟਾਂ ਨੂੰ, ਪਹਿਲਾਂ ਮੈਨੂੰ ਦੱਸ।
ਪਤਾ ਨਹੀਂ, ਗੁੱਟ ਦੋਵੇਂ ਪੀੜ ਡੇ ਬੜੇ ਕਰਨ।
ਰਾਜੇ ਪੁੱਤ, ਸ਼ਰਮ ਕਰ ਲੈ ਸ਼ਰਮ ਕੋ। ਤੂੰ ਪਿਓ ਆ ਕਿ ਉਹ ਪਿਓ ਆ?
ਹਾਂ ਮੰਮੀ, ਸਭ ਵਧੀਆ ਠੀਕ ਠਾਕ ਵਾ, ਤੁਸੀਂ ਸੁਣਾਓ? ਆ ਜਾਈਏ? ਕੀ ਗੱਲ ਆ? ਅੱਛਾ ਉਦਾਂ ਹੀ, ਕੋਈ ਨਹੀਂ ਆ ਜਾਂਗੇ, ਨਾਲੇ ਅੰਮ੍ਰਿਤ ਨੂੰ ਮਿਲ ਜਾਂਗੇ। ਹਾਂ ਸਭ ਵਧੀਆ ਠੀਕ ਠਾਕ ਆ, ਉਹ ਵੀ ਠੀਕ ਆ, ਮੈਨੂੰ ਤਾਂ ਬੰਬੀ ਤੇ ਗਏ ਆ। ਆਹੋ ਮੰਮੀ, ਜਿਉਂ ਜਾਂਦੇ ਜਿਉਂ ਜਾਂਦੇ ਆ, ਦੋ ਦੋ ਘੰਟੇ ਲਾ ਕੇ ਆਉਂਦੇ ਆ। ਮੈਨੂੰ ਲੱਗਦਾ ਉਹਨਾਂ ਲਾਗੇ ਜਾ ਕੇ ਬੈਠੇ ਰਹਿੰਦੇ ਆ। ਉਹ ਭਾਵੇਂ ਚੱਲ ਵੀ ਗਏ ਆ ਨਾ, ਉਹਨਾਂ ਨੇ ਸਾਡਾ ਖਹਿੜਾ ਨਹੀਂ ਛੱਡਿਆ ਹੈਗਾ। ਤੇ ਨਾ ਤੇ ਮੇਰੇ ਨਾਲ ਕਦੀ ਚੱਜ ਨਾਲ ਬੋਲੇ ਹੀ ਆ ਜਿੱਦਾਂ ਦੇ ਉਹ ਇੱਥੋਂ ਗਏ ਆ। ਜਿੰਨਾ ਚਿਰ ਉਹ ਇੱਥੇ ਰਹਿੰਦੇ ਰਹੇ ਨਾ, ਬੜਾ ਵਧੀਆ ਸੀ, ਭਰਾ ਦੇ ਨਾਲ ਘੁਲ ਮਿਲ ਗਏ। ਤੇ ਜਿੱਦਣ ਦੇ ਉਹ ਚੱਲ ਗਏ ਆ ਤੇ ਮੇਰੇ ਨਾਲ ਵੀ ਬਸ ਕੋਈ ਗੱਲਬਾਤ ਨਹੀਂ, ਉਖੜੇ ਉਖੜੇ ਜਿਹੇ ਰਹਿੰਦੇ ਆ। ਕੋਈ ਨਹੀਂ ਮੰਮੀ, ਸਮਾਂ ਪੈ ਕੇ ਆਪੇ ਹੋ ਹੀ ਜਾਣਾ ਠੀਕ। ਆਹੋ ਨਾਲੇ ਲੈ ਕੇ ਆਉਂਗੀ। ਆਹੋ ਹੋਰ ਸਭ ਵਧੀਆ ਠੀਕ ਠਾਕ ਆ। ਚੰਗਾ ਕੋਈ ਨਹੀਂ ਮੈਂ ਆ ਜਾਊਂਗੀ ਆ ਜਾਊਂਗੀ। ਚੰਗਾ ਸਤਿ ਸ਼੍ਰੀ ਅਕਾਲ। ਜਵਾਈ ਨੂੰ ਉਡੀਕਣ ਡਏ ਆ ਤੇ ਜਵਾਈ ਉੱਥੇ ਜਾ ਕੇ ਬੈਠਾ, ਤੇ ਜੇ ਆਣ ਕੇ ਮੈਂ ਕਿਹਾ ਵੀ ਜਾਣਾ ਵਾ, ਕਿਹੜਾ ਸਿੱਧੇ ਮੂੰਹ ਕੂਣਾ ਵਾ, ਕੂਣਾ ਤੇ ਉਖੜੀ ਕੁਹਾੜੀ ਵਾਂਗੂ ਹੀ ਆ ਨਾ।
ਇਹ ਬਣ ਬਣ ਪੈਂਦੇ ਮੇਰੇ ਪਿਓ। ਇਹ ਵੇਲਾ ਕੱਲ ਨੇ ਮੁੰਡੇ, ਇਹਨਾਂ ਦਾ ਗੁੱਟ ਪੀੜ ਕਰਨ ਦੇ ਹੁਣੇ, ਤੇ ਗਾੜੀ ਇਹਨਾਂ ਨੇ ਕੀ ਕਰਨਾ ਵਾ?
ਨਹੀਂ ਮੈਨੂੰ ਦੱਸ ਪੁੱਤ, ਆਹ ਭੋਰਾ ਜਿਹਨੇ ਪੱਠਿਆਂ ਨਾਲ ਤੇ ਤੇਰੇ ਗੁੱਟ ਪੀੜ ਕਰਨ ਲੱਗ ਪਏ, ਤੇ ਜੇ ਵਾਹੀ ਸਾਂਭਣੀ ਪਈ ਕੱਲ ਨੂੰ ਤੇ ਕੀ ਕਰਨਾ ਈ ਆ?
ਆਹ ਇਹਨਾਂ ਨੇ ਕਰ ਲਿਆ ਕੰਮ ਕਰਨ ਨੂੰ।
ਹਿਸਾਬ ਕਿਤਾਬ ਜੋਗਾ ਹੀ ਆਖਣ ਡਈ ਆ ਪੜ੍ਹ ਲਾ, ਪੜ੍ਹਾਈ ਚੋਂ ਤੇ ਪੁੱਤ ਅੱਗੇ ਤੂੰ ਰਹਿੰਦਾ ਜਾਂਦਾ। ਕੀ ਕਰਾਂ ਮੈਂ, ਕਿਹੜੇ ਕਿਹੜੇ ਪਾਸੇ ਮੱਥਾ ਮਾਰਾਂ?
ਮੈਨੂੰ ਹੀ ਆਖਣਾ ਸਾਰਿਆਂ ਨੇ, ਆਖਣਾ ਪਿਓ ਤੇ ਡਿਊਟੀ ਜਾਂਦਾ ਸੀ, ਮਾਂ ਨੇ ਨਹੀਂ ਕੁਛ ਸਿਖਾਇਆ। ਪੁੱਤ ਪੁੱਤ ਮੇਰੇ ਸਿਰ 'ਚ ਸਵਾਹ ਪੈਣੀ ਆ ਤੇ ਮੈਨੂੰ ਲੱਗਦਾ ਤੂੰ ਪਾ ਕੇ ਰਹਿਣੀ ਆ।
ਮੰਮੀ, ਸਮਾਨ ਬੜਾ ਭਾਰਾ ਸੀ, ਉਹਦੇ ਕਰਕੇ ਗੁੱਟ ਪਤਾ ਨੀ ਕੀ ਹੋ ਗਿਆ ਵੀ ਮੁੜ ਗਿਆ ਮੇਰੇ ਹਿਸਾਬ ਨਾਲ।
ਨਾ ਪਹਿਲਾਂ ਮੈਨੂੰ ਇਹ ਗੱਲ ਦੱਸ ਵੀ ਸਮਾਨ ਭਾਰਾ ਸੀ, ਸਮਾਨ ਲਵਾਉਣ ਤੇ ਤੂੰ ਉੱਡ ਗਿਆ, ਤੈਨੂੰ ਕੋਈ ਆਵਾਜ਼ ਮਾਰੇ ਸਹੀ, ਤੂੰ ਤੇ ਪਿੱਛਾ ਪਾ ਕੇ ਨਹੀਂ ਵੇਂਦਾ ਵੀ ਜਾਣਾ ਕਿ ਨਹੀਂ ਜਾਣਾ।
ਆਂਢੀਆਂ ਗੁਆਂਢੀਆਂ ਦਾ ਕੰਮ ਕਰਾਉਣ ਨੂੰ ਇੰਨਾ ਸ਼ੇਰ ਵਾ ਨਾ ਕਿਤੇ ਹੱਦੋਂ ਪਰੇ। ਕੋਈ ਆਵਾਜ਼ ਮਾਰਦੇ ਕਿਤੇ ਵੱਟਾਂ ਲਿੰਬਦਾ ਜਾ ਜਾ ਅਗਲਿਆਂ ਦੀਆਂ ਕਿਤੇ ਉਹਨਾਂ ਦੀਆਂ ਕਿਤੇ ਭੱਜਾ ਫਿਰਦਾ ਕੰਮ ਕਰਾਉਣ ਨੂੰ ਕਿਤੇ।
ਮੈਂ ਨੀ ਆਪਣਾ ਆਪਣਾ ਆਪ ਨਹੀਂ ਵੇਂਦਾ ਵੀ ਆਪਣਾ ਆਪ ਵੇਂਦਾ ਹੋਵੇ। ਉਦੋਂ ਉਹਨਾਂ ਨੇ ਆਖਿਆ ਸਾਡੀ ਗਾਈ ਮਾਰਦੀ ਆ ਤੇ ਸਾਡੇ ਕੋਲ ਬੰਨੀ ਨਹੀਂ ਜਾਂਦੀ, ਛੁੱਟ ਕੇ ਭੱਜ ਗਈ ਆ। ਲੈ ਵੀ ਇਹਨੇ ਮੁੰਡੇ ਨੇ ਆਪਣਾ ਆਪ ਨਹੀਂ ਵੇਖਿਆ, ਇਹਦਾ ਪਰਨਾ ਖੁੱਲ ਗਿਆ, ਮਗਰ ਭੱਜ ਭੱਜ ਕੇ ਇਹਨੇ ਉਹਨਾਂ ਦੀ ਗਾਂ ਫੜੀ ਤੇ ਆ ਮਰਦਨੀ ਦਾ ਪੱਠਿਆਂ ਵੱਢਣ ਲੱਗਿਆ ਤੈਨੂੰ ਤੰਗੀ ਹੁੰਦੀ, ਪੀੜ ਹੁੰਦੀ।
ਆਪਣਾ ਘਰ ਦਾ ਕੰਮ ਕਰਨਾ ਪਵੇ ਤੇ ਇਹਨਾਂ ਦੇ ਗੁੱਟ ਪੀੜ ਕਰਦੇ ਆ, ਕਦੀ ਇਹਨਾਂ ਨੂੰ ਕੁਛ ਹੁੰਦਾ ਵਾ, ਬਿਮਾਰ ਹੋ ਜਾਂਦਾ, ਕਦੀ ਕੁਛ ਹੁੰਦਾ ਵਾ।
ਪੁੱਤ ਮੰਨਿਆ ਸ਼ੁਰੂ ਤੋਂ ਕੰਮ ਨਹੀਂ,
ਹੱਦ ਹੋ ਗਈ ਤੇਰੇ ਵਾਲੀ ਗੱਲ। ਨਹੀਂ ਤੂੰ ਪੜ੍ਹਨਾ ਨਹੀਂ ਹੈਗਾ ਤੇ ਘੱਟ ਤੋਂ ਘੱਟ ਕੰਮ ਹੀ ਕਰ ਲਿਆ ਕਰ ਘਰ ਦਾ।
ਪਰ ਪੁੱਤ ਕੰਮ ਦੀ ਜੇ ਤੂੰ ਲਾਲਸਾ ਪਾਏਗਾ ਤੇ ਕੰਮ ਤੇਥੋਂ ਹੋਊਗਾ, ਤੇ ਜੇ ਪੁੱਤ ਏਦਾਂ ਹੀ ਬਹਾਨੇ ਮਾਰੇ ਤੇ ਫਿਰ ਨਹੀਂ ਹੋਣੇ ਕੰਮ। ਪਿਓ ਜਾਂਦਾ ਮਾੜੇ ਮੋਟੇ ਵੱਢ ਕੇ ਤੇ ਵਿੱਚ ਧੂਣੀ ਨਾਲ ਤੂੜੀ ਰਲਾ ਕੇ ਤੇ ਡੰਗਰਾਂ ਦੇ ਗਾੜੀ ਸੁੱਟ ਦਿੰਨਾ। ਮੈਂ ਵੀ ਚੁੱਪ ਕੀਤੀ ਰਹਿੰਦੀ ਵੀ ਸਾਰੇ ਦਿਨ ਦਾ ਖਪਿਆ ਆਇਆ ਵਾ, ਚੱਲ ਉਹਦੀ ਇੰਨੀ ਮਨ ਨੂੰ ਸ਼ਾਂਤੀ ਹੋਈ ਵੀ ਇਹਨੇ ਚੱਲ ਕਰ ਦਿੱਤਾ। ਗੋਹਾ ਗੱਟਾ ਨਾਲ ਤੇਰੇ ਮੈਂ ਹਟਾਉਣੀ ਆ ਪਿੱਛੇ, ਝਾੜੂ ਮੈਂ ਲਵਾਉਣੀ ਆ ਡੰਗਰਾਂ ਦੇ।
ਤੇ ਮੈਂ ਮਾਨ ਨਹੀਂ ਹੈਗਾ ਵੀ ਇਹ ਕੰਮ ਕਰਦਾ ਵਾ।
ਕੀ ਕਰਾਂ ਹੁਣ, ਮੈਨੂੰ ਭੇਤ ਖੋਲਣੇ ਪੈਣ ਡਿਆ ਜਦੋਂ ਨਹੀਂ ਮੁੜਦਾ। ਮੈਂ ਨਹੀਂ ਹਾਂ ਸਮਝ ਜੇ ਸਮਝ ਜੇ, ਪਰ ਕਿੱਥੇ ਇਹਦੇ ਨਹੀਂ ਪੈਂਦੀ। ਆ ਦਾ ਛੱਡੋ ਦਾਤਰੀ ਵੀ ਲਾਨਾ ਹੋਗਾ, ਵੱਢ ਪੱਠੇ, ਏਦਾਂ ਗੱਲ ਬਣੂਗੀ?
ਤੂੰ ਸਭ ਤੋਂ ਜ਼ਿਆਦਾ ਵਿਗਾੜਨ ਦਾ ਹੀ ਇਹਨੂੰ। ਵੱਢ ਵੱਢ ਕੇ ਆਪੇ ਤੇ ਲਿਆ ਦੋ ਪੰਡਾ ਪੱਠੇ ਵੱਢ, ਤੈਨੂੰ ਪਤਾ ਲੱਗੂਗਾ।
ਵੱਢ ਪੱਠੇ।
ਭਾਵੇਂ ਦੁਪਹਿਰ ਤੱਕ ਵੱਢ, ਧੁੱਪੇ ਲੱਗਾ ਰਹਾ ਭਾਵੇਂ, ਮੈਨੂੰ ਨਹੀਂ ਮਤਲਬ ਕੋਈ ਤੇਰੇ ਨਾਲ ਹੈਗਾ।
ਠੀਕ।
ਨਹੀਂ ਤੇ ਜੇ ਪੜਿਆ ਨਾ ਤੇ ਪੁੱਤ ਖੋਤੀਆਂ ਲੈ ਕੇ ਤੈਨੂੰ ਦੇਣੀਆਂ ਮੈਂ, ਚਾਰ ਦਾਣਾ ਹੀ ਆਪੇ ਬੈਠਾ।
ਕਮਾਲ ਦੀ ਗੱਲ ਹੈ ਪੁੱਤ, ਚਾਰੇ ਪਾਸੇ ਮੈਨੂੰ ਨਹੀਂ ਤੇ ਤੁਸੀਂ ਚੁੱਪ ਕਰਕੇ ਆਣ ਕੇ ਦਾਤਰੀ ਫੜ ਲਈ ਇਹਦੇ ਕੋਲੋਂ, ਤੁਹਾਡੇ ਤੋਂ ਨਹੀਂ ਇਹ ਕੰਮ ਹੋਇਆ ਵੀ ਮੈਂ ਨਹੀਂ ਵੱਢਣੇ, ਮੈਂ ਚੱਲਾਂ ਘਰ ਨੂੰ।
ਉਹ ਮੈਂ ਕੀ ਕਰਾਂ ਦੱਸ ਭਲਾ ਹੁਣ? ਜੇ ਜਵਾਕ ਕਹਿੰਦਾ ਵਾ ਕੁਛ ਤੇ ਕਹਿਣਾ ਹੀ ਪੈਂਦਾ ਵਾ, ਵੇਖਣਾ ਹੀ ਪੈਂਦਾ ਮੈਨੂੰ ਵੀ ਚੱਲ ਕੋਈ ਗੱਲ ਨਹੀਂ, ਫਿਰ ਕੀ ਆ। ਤੂੰ ਉਹ ਗੱਲਾਂ ਕਰਨਾ ਵੀ ਮੇਰੇ ਨਾਲ ਹੋਰ ਦੱਸ ਇੱਥੇ।
ਮੈਨੂੰ ਤਾਂ ਨਾ ਗੁੱਸਾ ਹੀ ਚੜ ਗਿਆ ਵੇਖ ਕੇ ਵੀ ਆਪ ਦਾਤਰੀ ਫੜੀ ਤੇ ਉਹਨੂੰ ਬਸ ਡਾਂਟ ਕੇ ਤੇ ਪਰਾਂ ਕੱਢ ਦਿੱਤਾ।
ਤੇ ਕੀ ਕਰਾਂ ਹੁਣ ਇਹਨਾਂ ਦੇ ਇਹਨਾਂ ਦੇ ਗਲ ਪਵਾਂ ਮੈਂ? ਆਪ ਹਾਣੀ ਹੋਇਆ ਤੇ ਗਲ ਪਵਾਂ?
ਅਸਲ 'ਚ ਗੱਲ ਪਤਾ ਕੀ ਆ, ਸ਼ੁਰੂ ਤੋਂ ਜਾਂਦੇ ਰਹੇ ਤੁਸੀਂ ਕੰਮ ਤੇ, ਨਾ ਤੁਸੀਂ ਕਿਰਨਾ ਸਿਰ ਖਪਾਇਆ ਨਾ ਕੁਛ, ਬੱਚਿਆਂ ਨਾਲ ਸਿਰ ਖਪਾਇਆ ਹੀ ਇਹ ਕੰਮ ਕਰਦੇ।
ਗੱਲਾਂ ਕਰਦੀ ਨਹੀਂ ਉਹੀ ਆ।
ਇਹ ਨਹੀਂ ਵੀ ਉਹਨਾਂ ਨਹੀਂ ਕੀਤਾ ਦਾਤੀ ਆਪ ਫੜ ਲਓ।
ਆਹੋ।
ਫੋਨ ਲੈ ਕੇ ਬੈਠੇ ਆ, ਕਦੋਂ ਦਾ ਤੁਹਾਨੂੰ ਮੈਂ ਕਿਹਾ ਵਾ ਤਿਆਰ ਹੋ ਜਾਓ, ਮੰਮੀ ਦਾ ਫੋਨ ਆਇਆ ਵਾ ਜਾਣਾ ਵਾ।
ਤੇ ਮੈਂ ਤੈਨੂੰ ਉਦੋਂ ਵੀ ਕਿਹਾ ਕਿ ਤੂੰ ਚੱਲ ਜਾ, ਮੈਂ ਨੀ ਗਾ ਜਾਣਾ, ਨਾ ਮੇਰੇ ਗਿਆ ਸਰਦਾ ਹੀ ਆ।
ਹੋਰਨਾਂ ਥਾਵਾਂ ਤੇ ਜਾਣ ਨੂੰ ਤੁਸੀਂ ਚੰਗੇ ਭਲੇ ਆ, ਕੀ ਗੱਲ ਮੇਰੇ ਪੇਕਿਆਂ ਵਾਰੀ ਤੁਹਾਨੂੰ ਕੁਛ ਹੁੰਦਾ ਵਾ?
ਨਾਲੇ ਪੇਕਿਆਂ ਦਾ ਫੋਨ ਤੈਨੂੰ ਆਇਆ ਵਾ, ਤੂੰ ਜਾ, ਮੈਂ ਉੱਥੇ ਕਰਨਾ ਵਾ? ਉੱਥੇ ਗਾੜੀ ਵਿਆਹ ਧਰਿਆ ਵਾ।
ਨਾ ਮੇਰੇ ਪੇਕੇ ਤੁਹਾਡੇ ਕੱਖ ਨਹੀਂ ਲੱਗਦੇ? ਅਸਕਾ ਕੁੜੀ ਦਿੱਤੀ ਆ ਉਹਨਾਂ ਨੇ, ਕੋਈ ਮਾੜੀ ਮੋਟੀ ਗੱਲ ਵਾ? ਇਤਨਾ ਨਾ ਕਰਿਆ ਕਰੋ, ਤਿਆਰ ਹੋ ਤੇ ਚੱਲੀਏ।
ਉਹ ਬਲਜੀਤ, ਮੈਂ ਨੀ ਗਾ ਜਾਣਾ, ਮੇਰੀ ਹੁਣ ਵੀ ਇਹੋ ਗੱਲ ਤੇ ਬਾਅਦ ਚ ਵੀ ਇਹੋ ਗੱਲ ਵਾ।
ਕੋਈ ਵਿਆਹ ਸ਼ਾਦੀ ਹੋਊਗਾ ਤੇ ਮੈਂ ਚੱਲ ਜੂੰਗਾ।
ਨਾ ਮੈਂ ਜੇ ਸਿੱਧੀ ਹੋ ਗਈ ਨਾ ਫਿਰ ਗੁੱਸਾ ਬੜਾ ਲੱਗਣਾ। ਉੱਥੇ ਡੇਰੇ ਤੇ ਬੜਾ ਭੱਜ ਭੱਜ ਜਾਂਦੇ ਆ ਮੰਮੀ ਨੂੰ ਮਿਲਣ। ਕੀ ਗੱਲ, ਮੇਰੀ ਮਾਂ ਨੂੰ ਨਹੀਂ ਮਿਲਣ ਜਾ ਸਕਦੇ? ਉਹ ਵੀ ਤਾਂ ਤੁਹਾਡੀ ਮਾਂ ਹੀ ਆ।
ਤੇਰੀ ਮਾਂ ਨੇ ਫੋਨ ਕਿਦਾਂ ਕੀਤਾ ਮੈਨੂੰ, ਜਾਂ ਤੇਰੇ ਭਰਾ ਭਰਜਾਈ ਨੇ ਕਿਦਾਂ ਮੈਨੂੰ ਫੋਨ ਕੀਤਾ ਹੈ?
ਮੈਨੂੰ ਤੇ ਆ ਹੀ ਗਿਆ ਨਾ ਫੋਨ।
ਆ ਤੇ ਆ ਗਿਆ ਤੇ ਜਾ, ਮੈਂ ਤੈਨੂੰ ਡੱਕਣ ਵਾ ਕਿ ਜਾਂ ਤੈਨੂੰ ਮੈਂ ਕਿਹਾ ਕਿ ਤੂੰ ਮੇਰੀ ਮਾਂ ਨੂੰ ਮੇਰੇ ਭਰਾ ਭਰਜਾਈ ਨੂੰ ਮਿਲ ਕੇ ਆ ਉੱਥੇ?
ਪਤਾ ਨਹੀਂ ਕਿਸ ਤਰ੍ਹਾਂ ਦਾ ਦਿਲ ਆ ਤੁਹਾਡਾ। ਅਮਰਤ ਨੂੰ ਮਿਲ ਆਵਾਂਗੇ, ਨਾਲੇ ਪੁੱਤ ਵਾ ਤੁਹਾਡਾ।
ਆਹੋ, ਉਹਨੇ ਤਾਂ ਬੜਾ ਗੁਣ ਜਾਣਿਆ ਮੇਰਾ। ਉਹ ਵੀ ਤੈਨੂੰ ਚਾਰ ਰਤੀਆਂ ਤਾਂ ਹੀ ਨਿਕਲਿਆ। ਉਹਨੂੰ ਜੰਮਿਆ, ਪਾਲਿਆ, ਪੜਾਇਆ ਲਿਖਾਇਆ ਇਹ ਕੰਮ ਨੂੰ ਕਿ ਜਦੋਂ ਨੌਕਰੀ ਲੱਗਦੀ ਹੈ, ਨਾਨਕਿਆਂ ਦਾ ਹੋ ਕੇ ਬਹਿ ਜੀ। ਸਾਡਾ ਚੇਤਾ ਹੀ ਭੁਲਾ ਲਿਆ ਉਹਨੇ ਕਿ ਅਸੀਂ ਮਾਂ ਪਿਓ ਆ ਉਹਦੇ। ਕਦੀ ਉਹਨੇ ਕੰਜਰ ਨੇ ਫੋਨ ਤੱਕ ਨਹੀਂ ਕਰਕੇ ਕੀਤਾ ਪਿਓ ਨੂੰ ਕਿ ਪਾਪਾ ਤੂੰ ਠੀਕ ਠਾਕ ਵਾਂ, ਕੋਈ ਚੀਜ਼ ਦੀ ਲੋੜ ਤੇ ਨਹੀਂ ਤੈਨੂੰ।
ਜੇ ਉਹ ਨਸ਼ਿਆਂ ਪੱਤਿਆਂ ਤੋਂ ਬਚਿਆ ਵਾ ਤੇ ਸ਼ੁਕਰ ਕਰੋ। ਇੱਥੇ ਤੇ ਗੋਡੇ ਗੋਡੇ ਨਸ਼ੇ ਪੱਤੇ ਆ ਤੇ ਲੋਕੀ ਖਰਾਬ ਹੋਣ ਡਏ ਆ, ਉੱਥੇ ਬਚਾ ਕੇ ਰੱਖਿਆ ਵਾ। ਇਹ ਗੱਲੋਂ ਵੀ ਤੁਸੀਂ ਤੰਗ ਜੇ, ਉਹ ਸਖਾਲ ਸਖਾਲ ਤੁਹਾਨੂੰ ਭੇਜਦੇ ਹੋਣੇ ਆ ਫਿਰ।
ਸਖਾ ਸਖਾਲ ਨਹੀਂ ਭੇਜਦੇ। ਜੇ ਨਸ਼ੇ ਪੱਤੇ ਤੋਂ ਬਚਿਆ ਵਾ ਤੇ ਮੈਨੂੰ ਕਿਹੜਾ ਚਾਅ ਨਹੀਂਗਾ। ਮੈਂ ਤਾਂ ਨਾ ਸ਼ੁਕਰ ਆ ਬਚਿਆ ਵਾ, ਪਰ ਮਾਮਿਆਂ ਨੇ ਇੰਨੀ ਵੀ ਨੀ ਅਕਲ ਦਿੱਤੀ ਕਿ ਤੇਰਾ ਮਾਂ ਪਿਓ ਉਹਨਾਂ ਨੂੰ ਮਿਲਿਆ ਕਰਕੇ ਫੋਨ ਫਾਨ ਕਰਿਆ ਕਰ ਉਹਨਾਂ ਨੂੰ। ਗੱਲਾਂ ਮਾਰਦੀ ਮੇਰੇ ਨਾਲ।
ਹਾਏ ਹਾਏ, ਆ ਵੀ ਵੇਲਾ ਲੈਕਚਰ ਦੇ ਕੇ ਬਾਹਰ ਨੂੰ ਚਲ ਗਈ ਉਹ। ਮੇਰੇ ਲਾਗੇ ਵੇਲਾ ਇੱਥੇ ਕੋਈ ਨਹੀਂ ਬਹਿੰਦਾ, ਮੈਂ ਜੀ ਭੈਣੀ ਇਕੱਲੀ ਬੈਠੀ ਰਹਿੰਦੀ ਆ। ਉੱਥੇ ਪਿੰਡ ਬਾਹਰ ਕਬੀਰ ਮੇਰੇ ਲਾਗੇ ਬਹਿ ਜਾਂਦਾ ਸੀ, ਬਾਹਰ ਬਹਿ ਕੇ ਮਾਂ ਪੁੱਤ ਗੱਲਾਂ ਬਾਤਾਂ ਮਾਰਦੇ ਰਹਿੰਦੇ ਹਾਂ। ਕਿੱਦਾਂ ਦੇ ਦਿਨ ਆ ਗਏ ਹੁਣ, ਇਕੱਲੇ ਰਹਿਣੇ ਪੈ ਗਿਆ।
ਦਾਦੀ ਮੰਮਾ, ਰੋਟੀ ਲੈ ਆਵਾਂ?
ਨਹੀਂ ਪੁੱਤ, ਮੈਂ ਰੋਟੀ ਨਹੀਂ ਖਾਣੀ ਅਜੇ, ਮੇਰਾ ਨਹੀਂ ਜੀ ਕਰਨ ਡਿਆ ਰੋਟੀ ਖਾਣ ਨੂੰ। ਤੇ ਤੇਰੀ ਮਾਂ ਕਦੀ ਕਦੀ ਮਿੱਠੀ ਲੱਸੀ ਬਣਾਉਂਦੀ ਹੁੰਦੀ ਤੇ ਉਹ ਨਹੀਂ ਬਣਾਈ ਉਹਨੇ?
ਨਹੀਂ, ਲੱਸੀ ਤੇ ਨਹੀਂ ਬਣਾਈ। ਉਹ ਲੱਸੀ ਦੇ ਪਾਪਾ ਹੀ ਸ਼ੌਕੀਨ ਵਾ ਤੇ ਫੇਰ ਮੰਮੀ ਜਦੋਂ ਪਾਪਾ ਆਂਦੇ ਉਦੋਂ ਬਣਾਉਂਦੇ ਹੁੰਦੇ।
ਹਾਏ ਹਾਏ, ਪਾਪਾ ਨੇ ਪੀਣੀ ਆ ਤੇ ਫੇਰ ਹੀ ਬਣਾਉਣੀ ਆ। ਸਾਨੂੰ ਕੋਈ ਨਹੀਂ ਵੀ ਮਾਸਾ ਲੱਸੀ ਬਣਾ ਕੇ ਦੇ ਦਿਓ। ਉਹ ਚਲੋ ਮੰਨਿਆ ਵੀ ਡਿਊਟੀ ਤੋਂ ਆਉਂਦਾ ਤੈਨੂੰ ਬਣਾ ਕੇ ਦਿੰਦੇ, ਘੁੱਟ ਕੇ ਤੇ ਮੈਨੂੰ ਵੀ ਚੀਜ਼ ਦੇ ਦਿਆ ਕਰੋ ਖਾਣ ਨੂੰ, ਕਿ ਜਦੋਂ ਮੈਂ ਮੰਗਿਆ ਕਰੂ ਉਦੋਂ ਦਿਆ ਕਰਨੀ ਤੁਸੀਂ।
ਕੋਈ ਨਹੀਂ, ਬਣਾ ਦੇਣਗੇ, ਮੈਂ ਬਣਾ ਦੂੰਗੀ ਨਹੀਂ ਤੇ।
ਕਦੋਂ ਬਣਾਉਣੀ ਹੈ?
ਬਣਾ ਦਿੰਨੀ ਆ, ਤੁਸੀਂ ਦੱਸੋ ਰੋਟੀ ਲੈ ਆਵਾਂ?
ਨਹੀਂ, ਰੋਟੀ ਨਹੀਂ ਅਜੇ ਵੀ ਮੇਰਾ ਜੀ ਕਰਦਾ ਖਾਣ ਨੂੰ ਰੋਟੀ। ਹੋਰ ਉਹ ਕਿੱਥੇ ਗਏ ਆ? ਰਾਜਾ ਕਿੱਥੇ ਗਿਆ?
ਉਹ ਰਾਜਾ ਪੱਠੇ ਵੱਢਣ ਗਿਆ ਵਾ, ਨਾਲ ਪਾਪਾ ਵੀ ਗਏ ਆ।
ਅੱਛਾ, ਆਹੋ ਚਲੋ ਪੱਠੇ ਵੀ ਚਾਹੀਦੇ ਵੱਢਣੇ।
ਹਮ।
ਕੀ ਕਰਨ ਡਈ ਆ ਜੇ ਦਾਦੀ ਪੋਤੀ ਬੈਠੇ? ਪੁੱਤ, ਮੰਮੀ ਨੂੰ ਰੋਟੀ ਫੜਾਉਣੀ ਸੀ।
ਉਹ ਪੁੱਛਣ ਆਈ ਮੈਂ ਦਾਦੀ।
ਰੋਟੀ ਨੂੰ ਨਹੀਂ ਮੇਰਾ ਵ- ਗੁਰਮੀਤ ਜੀ ਕਰਨ ਡਿਆ ਅੱਜ।
ਕੀ ਹੋਇਆ ਅੱਜ ਤੁਹਾਨੂੰ ਰੋਟੀ ਨੂੰ ਕਿਉਂ ਨਹੀਂ ਜੀ ਕਰਦਾ?
ਪਤਾ ਨਹੀਂ ਸਰੀਰ ਜਿਹਾ ਹੋਰ ਤਰ੍ਹਾਂ ਦਾ ਹੋਇਆ ਵਾ।
ਕੀ ਗੱਲ ਆ, ਇਹਨਾਂ ਨੂੰ ਘੱਲਾਂ ਨਾਲ?
ਨਹੀਂ ਨਹੀਂ
ਬੀਪੀ ਚੈੱਕ ਕਰਾਓ, ਨਾਲੇ ਦਵਾਈ ਲਾਓ ਜੇ ਜ਼ਿਆਦਾ ਲੱਗਦੀ ਕੋਈ ਪ੍ਰੋਬਲਮ ਤੇ।
ਨਹੀਂ ਦਵਾ ਨਹੀਂ, ਦਵਾਈ ਤੇ ਮੈਂ ਖਾ ਲਈ ਆ।
ਹਾਂਜੀ।
ਓਦਾਂ ਹੀ ਰੋਟੀ ਨੂੰ ਜੀ ਨਹੀਂ ਕਰਨ ਡਿਆ, ਖਰਿਆ ਮੌਸਮ ਮੌਸਮ ਕਰਕੇ।
ਲੱਸੀ ਵੱਲੋਂ ਕਹਿਣ ਡਏ ਸੀ ਦਾਦੀ, ਬਣਾ ਦੋ ਨਹੀਂ ਤੇ ਤੁਸੀਂ।
ਤੇ ਕਿਹੜੀ ਗੱਲ ਆ ਲੱਸੀ ਦੀ, ਕੋਈ ਨਹੀਂ ਹੁਣੇ ਬਣਾ ਦਿੰਦੇ, ਲੂਣ ਵਾਲੀ ਪੀਣੀ ਮੈਂ।
ਨਹੀਂ ਚੱਲ ਕੋਈ ਗੱਲ ਨਹੀਂ, ਰਾਜੇ ਹੋਣੀ ਪੱਠੇ ਵੱਢ ਕੇ ਆਉਂਦੇ ਆ ਤੇ ਫੇਰ ਚੱਲ ਬਣਾ ਲਿਓ, ਕੋਈ ਗੱਲ ਨਹੀਂ।
ਚੱਲ ਮੈਂ ਇਕੱਠੀ ਬਣਾ ਦਿੰਨੀ ਫਿਰ ਸਾਰਿਆਂ ਨੂੰ, ਵਿੱਚ ਮਾਸਾ ਬਰਫ ਬੁਰਫ ਪਾ ਕੇ ਠੰਡੀ ਬਣਾ ਦਿੰਨੀ ਆ।
ਆਹ ਮੌਸਮ ਵੀ ਬਦਲੀ ਜਾ ਹੋਇਆ ਨਾ ਤੇ ਗਰਮੀ ਗਰਮੀ ਜਿਹੀ ਲੱਗਣ ਡਈ ਆ।
ਮੰਮੀ ਆਹੋ, ਤੇ ਤੁਸੀਂ ਜਿਹੜੀ ਚੀਜ਼ ਨੂੰ ਜੀ ਕਰਦਾ ਵਾ ਤੁਸੀਂ ਆਪ ਰਸੋਈ ਚੋਂ ਪਾ ਲਿਆ ਕਰੋ, ਤੇ ਨਹੀਂ ਤੇ ਦੱਸ ਦਿਆ ਕਰੋ, ਮੈਂ ਉਸੇ ਵੇਲੇ ਬਣਾ ਦਿਆ ਕਰਾਂ, ਪੋਤੀ ਤੁਹਾਡੀ ਘਰ ਆ।
ਆਹੋ, ਪੋਤੀ ਤੇ ਘਰ ਵਾ ਤੇ ਤੂੰ ਵੀ ਕਿਸੇ ਲਾਗੇ ਬਹਿ ਜਾ ਕਰ, ਮੇਰਾ ਤਾਂ ਕੱਲੀ ਦਾ ਬੈਠੀ ਦਾ ਜੀਅ ਨਹੀਂ ਲੱਗਦਾ ਹੁਣ, ਐਂ ਦੀ ਐਂ ਨਿਕਲ ਜਾਂਦੀ, ਐਂ ਦੀ ਐਂ ਨਿਕਲ ਜਾਂਦੀ। ਮੇਰੇ ਵੱਲ ਵੀ ਧਿਆਨ ਰੱਖਿਆ ਕਰੋ ਕਿਤੇ।
ਲੈ ਦੱਸ ਮੰਮੀ, ਮੈਂ ਆਖਣ ਨਹੀਂ ਆ ਵੀ ਮੰਮੀ ਕਿਹੜੀ ਗੱਲੋਂ ਪਰੇਸ਼ਾਨ ਜੀ ਆ, ਕੋਲ ਬਹਿੰਦਾ ਨਹੀਂ ਕੋਈ? ਕੋਈ ਨਹੀਂ, ਕੋਲ ਹੀ ਆ ਮੰਮੀ ਤੇਰੇ। ਮੈਂ ਜਰਾ ਕਿ ਇਹਨਾਂ ਦੇ ਮਗਰ ਹੀ ਗਈ ਹਾਂ, ਮੈਂ ਕਿਹਾ ਵੇਖਾਂ ਪਿਓ ਪੁੱਤ ਕੀ ਕਰਨ ਡਏ ਆ, ਕੋਲ ਬਹਿ ਜਾਇਆ ਕਰਾਂਗੇ, ਫਿਕਰ ਨਾ ਕਰ, ਮੈਂ ਤਾਂ ਬੈਠੀ ਰਹੀ।
ਆਹੋ, ਮੇਰਾ ਤਾਂ ਅੱਗੇ ਨੀ ਜੀ ਲੱਗਦਾ।
ਨਹੀਂ ਹੁੰਦੀ ਆ।
ਪਿੰਡ ਕਿੰਨੀ ਰੌਣਕ ਹੁੰਦੀ, ਕਦੀ ਮੈਂ ਕਿਸੇ ਦੇ ਲਾਗੇ ਬਹਿ ਜਾਣਾ, ਕਦੀ ਕਿਸੇ ਦੇ, ਤੇ ਹੁਣ ਇੱਥੇ ਤੇ ਮੈਂ ਫਾਹੇ ਹੀ ਲੱਗ ਗਈ ਆਣ ਕੇ, ਨਾ ਮੈਂ ਕਿਸੇ ਲਾਗੇ ਬਹਿ ਸਕਦੀ ਨਾ ਖਲੋ ਸਕਦੀ। ਮੁੰਡਾ ਵਾ ਮੇਰੇ ਲਾਗੇ ਬੈਠਾ ਰਹਿੰਦਾ ਹੁੰਦਾ ਸੀ, ਬਾਹਰ ਹੀ ਮਾਂ ਪੁੱਤ ਗੱਲਾਂ ਕਰਦੇ ਰਹਿੰਦੇ ਸੀ। ਹੁਣ ਉਹ ਵੀ ਉਹ ਗੱਲ ਆਉਂਦਾ ਵੇਲੇ ਕੁ ਵੇਲੇ ਵਿਚਾਰਾ ਡਰਦਾ ਤੇ ਕੀ ਕਰੇ ਵਿਚਾਰਾ।
ਚੱਲ ਕੋਈ ਨਹੀਂ ਮੰਮੀ, ਤੂੰ ਫਿਕਰ ਨਾ ਕਰਿਆ ਕਰ, ਮੈਂ ਸਮਝਦੀ ਆ ਤੁਹਾਡੇ ਦੁੱਖ ਨੂੰ। ਕੋਈ ਗੱਲ ਨਹੀਂ, ਹੁਣ ਤੁਹਾਨੂੰ ਪਤਾ ਕੰਮਾਂ ਧੰਦਿਆਂ 'ਚ ਲੱਗੇ ਰਹੀਦਾ। ਕੋਈ ਨਹੀਂ, ਮੈਂ ਕੋਸ਼ਿਸ਼ ਕਰੂੰ ਵੱਧ ਤੋਂ ਵੱਧ ਟਾਈਮ ਤੁਹਾਡੇ ਨਾਲ ਹੀ ਮੈਂ ਵਿਆਹ ਕਰੀਏ ਇਕੱਠੀਆਂ ਹੀ ਨੌ ਸੱਸ, ਤੁਸੀਂ ਫਿਕਰ ਨਾ ਕਰਿਆ ਕਰੋ ਇਦਾਂ ਦਾ।
ਮਨੀ ਫੋਨ ਵੇਖਣ ਡਿਆ ਵਾਂ?
ਆਹੋ ਮੰਮੀ, ਅੱਜ ਵਿਹਲਾ ਆਇਆ ਤੇ ਘਰੇ ਆ ਤੇ ਮੈਂ ਕਿਹਾ ਚੱਲ ਰੈਸਟ ਹੀ ਕਰਨਾ ਘੜੀ।
ਆਹੋ, ਮੈਂ ਉਹੀ ਤੇਰੇ ਨਾਲ ਗੱਲ ਕਰਨ ਆਈ ਵੀ ਜੇ ਤੂੰ ਵਿਹਲਾ ਵਾਂ ਤੇ ਪੁੱਤ ਆਪਾਂ ਪਿੰਡ ਨਾ ਚੱਲੀਏ।
ਪਿੰਡ ਕੀ ਕਰਨਾ ਮੈਂ ਜਾ ਕੇ?
ਹਾਏ ਮੇਰਾ ਜੀ ਕਰਦਾ ਵਾ ਘਰੋਂ ਹੋ ਕੇ ਆਵਾਂ।
ਭਾਈ ਹਲ?
ਆਹੋ ਲੈ ਭਾਜੀ ਵੱਲ ਕਿਉਂ, ਆਪਣੇ ਘਰ ਕ।
ਆਪਣਾ ਕਾਹਦਾ ਘਰ ਰਹਿ ਗਿਆ ਮੰਮੀ ਹੁਣ?
ਹਾਏ ਆਪਣਾ ਵੀ ਤੇ ਹੈਗਾ ਹੀ ਆ ਨਾ। ਹਾਏ ਇੰਨਾ ਚਿਰ ਉੱਥੇ ਰਹੇ ਆ, ਮੇਰਾ ਤਾਂ ਨਾ ਹੁਣ ਮਨੀ ਜੀ ਨੀ ਲੱਗਦਾ, ਮੇਰਾ ਜੀ ਕਰਨ ਦਾ ਕਿਹੜਾ ਵੇਲਾ ਉੱਡ ਕੇ ਪਿੰਡ ਚੱਲ ਜਾ। ਤੇ ਮੇਰੇ ਪੁੱਤ ਜੇ ਤੂੰ ਵਿਹਲਾ ਵਾ ਤੇ ਮੇਰੇ ਨਾਲ ਚੱਲ, ਸਾਨੂੰ ਕਿਤੇ ਘਰੋਂ ਕੱਢਣ ਲੱਗੀ, ਐਡਾ ਕਿਤੇ ਡਰ ਮਾਰਿਆ ਉਹਦਾ ਕਿਤੇ।
ਐਵੇਂ ਡਰ ਤਾਂ ਨਹੀਂ ਮਾਰਿਆ, ਕੋਈ ਗੱਲ ਨਹੀਂ ਆ, ਉਹ ਤੇ ਨਹੀਂ ਗੱਲ ਹੈਗੀ ਕੋਈ ਵੀ, ਪਰ ਜੇ ਜੋ ਸਾਡੇ ਨਾਲ ਕੀਤਾ ਵਾ ਉਹ ਸਾਨੂੰ ਨਹੀਂ ਭੁੱਲਦਾ ਨਾ, ਉਹ ਚੀਜ਼ਾਂ ਨਹੀਂ ਭੁੱਲਦੀਆਂ।
ਚਲੋ ਭੁੱਲਦੀਆਂ ਤੇ ਨਹੀਂ ਗੀਆਂ, ਤੇ ਪੁੱਤ ਗਲਤੀਆਂ ਵੀ ਇਨਸਾਨ ਕੋ ਹੁੰਦੀਆਂ, ਜੇ ਆਪਾਂ ਭੁਲਾਵਾਂਗੇ ਨਾ ਤੇ ਗਾੜੀ ਹੋ ਕੇ ਮਿਲਾਂਗੇ ਨਾ। ਵੇਖ ਮੁੰਡਾ ਜੀ ਭੈਣਾ ਕਿਤੇ ਚੋਰੀ ਛੱਪੀ ਆਉਂਦਾ ਮਿਲਣ ਨੂੰ, ਵੇਖੀਏ ਤੇ ਸਹੀ ਕਿਹੜੇ ਮੂੰਹ ਕੁੰਦੀ ਕਿਹੜੇ ਮੂੰਹ ਨਹੀਂ ਕੁੰਦੀ ਉਹ।
ਮੰਮੀ ਵੀਰ ਦਾ ਨਹੀਂ ਕਸੂਰ ਹੈਗਾ ਕੋਈ ਵੀ, ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ।
ਆਹੋ ਉਹ ਤੇ ਮੈਨੂੰ ਪਤਾ ਵਾ।
ਵੀਰ ਦਾ ਵਿਚਾਰੇ ਦਾ ਕੋਈ ਕਸੂਰ ਨਹੀਂ ਹੈਗਾ, ਜੋ ਵੀ ਕਸੂਰ ਆ ਭਾਬੀ ਦਾ ਵਾ। ਤੇ ਭਾਬੀ ਨੂੰ ਇੱਕ ਵਾਰੀ ਅਸੀਂ ਮਾਫੀ ਦੇ ਕੇ ਤੇ ਉਹਦਾ ਅਸੀਂ ਵੇਖ ਲਾ ਵੀ ਕੀ ਨਤੀਜਾ ਭੁਗਤਿਆ ਬਾਅਦ ਚ।
ਉਹ ਤਾਂ ਗੱਲ ਹੈ ਪੁੱਤ, ਨਤੀਜਾ ਤੇ ਭੁਗਤਿਆ, ਪਰ ਮੈਂ ਮਾਂ ਵਾਂ ਨਾ, ਮੇਰੇ ਕੋਲ ਨੀ ਉਹ ਰਹਿ ਹੋਣ ਡਿਆ ਵੀ ਮੈਂ ਪਿੰਡ ਜਾਵਾਂ। ਤੇ ਚੱਲ ਨਾਲੇ ਵੇਖ ਪੁੱਤ, ਜੇ ਆਪਾਂ ਉਹਨਾਂ ਉਹਨੂੰ ਉਹਦੇ ਵੇਖਾਂਗੇ ਕਿਹੜੇ ਮੂੰਹ ਕੁੰਦੀ ਆ, ਤੇ ਮੁੰਡਾ ਵੀ ਖਰਿਆ ਪੋਤਾ ਮੇਰਾ ਵੀ ਕਿਤੇ ਮੈਨੂੰ ਫੋਨ ਫਾਨ ਕਰੂਗਾ। ਏਦਾਂ ਤਾਂ ਅਸੀਂ ਵਿਛੜੇ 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 ਰਵਾਂਗੇ।
ਚੱਲ ਤੈਨੂੰ ਨਹੁੰ ਦਾ ਮੂੰਹ ਨਹੀਂ ਮਾਰਦਾ ਤੈਨੂੰ, ਹਨਾ, ਤੈਨੂੰ ਪੋਤੇ ਦਾ ਮੂੰਹ ਮਾਰਦਾ ਵਾ।
ਨਹੀਂ ਮੈਨੂੰ ਤੇ ਪੋ ਪੋਤੇ ਦਾ ਵੀ ਮਾਰਦਾ, ਪੁੱਤ ਦਾ ਵੀ ਮਾਰਦਾ ਵਾ, ਛੱਡੇ ਨਹੀਂ ਜਾਂਦੇ, ਨੂੰਹਾਂ ਨੂੰ ਮਾਸ ਨਹੀਂ ਲੱਗ ਹੁੰਦਾ। ਹੁਣ ਤੈਨੂੰ ਕੀ ਪਤਾ ਕਿੱਦਾਂ ਮੈਂ ਰਹਿਣ ਡਈ, ਕਿੱਦਾਂ ਨਹੀਂ ਵੱਟੀ ਕੁੱਟੀ।
ਮੰਮੀ ਮੈਨੂੰ ਵੀ ਲੱਗਦਾ ਦੁੱਖ ਤੇ ਮੈਨੂੰ ਸਾਰਿਆਂ ਦੇ ਲੱਗਦਾ, ਹੁਣ ਮੈਨੂੰ ਵੀਰ ਦਾ ਵੀ ਦੁੱਖ ਲੱਗਦਾ ਵਿਚਾਰਾ ਜਦੋਂ ਝੁਰਿਆ ਜਿਹਾ ਆਉਂਦਾ ਇਹਨੂੰ, ਤੇ ਅਸੀਂ ਦੋਵੇਂ ਭਰਾ ਕਦੀ ਵੱਖਰੇ ਹੋਏ ਨਹੀਂ ਸੀ, ਤੇ ਚਲੋ ਹੁਣ ਵੱਖਰੇ ਵੱਖਰੇ ਰਹਿੰਦੇ, ਉਹਨੂੰ ਵੀ ਲੱਗਦਾ ਆ ਵੀ ਚੱਲ ਆ ਕੇ ਘਰੇ ਰਵੇ, ਪਰ ਮੂੰਹ ਚੋਂ ਨਹੀਂ ਕਹਿੰਦਾ ਵਿਚਾਰਾ ਉਹ ਵੀ।
ਹਾਂ ਰਵੇ, ਚੱਲ ਕੋਈ ਨੀ, ਚੱਲ ਕੋਈ ਨੀ, ਤੂੰ ਛੱਡ, ਆਪਾਂ ਦਿਲ ਵੱਡਾ ਕਰਕੇ ਚੱਲ ਤੂੰ ਉੱਠ ਚੱਲੀਏ ਆਪਾਂ, ਆਪਾਂ ਆਪਣੇ ਘਰ ਜਾਣਾ, ਸਾਨੂੰ ਉਹਦਾ ਡਰ ਪਿਆ ਵਾ। ਆਹੋ ਮਰ ਕੇ ਘਰ ਬਣਾਇਆ, ਉਹ ਕਿਹੜਾ ਉਹ ਗੱਲ ਵੀ ਪਿੱਛੋਂ ਲਿਆਈ ਆ, ਸਭ ਕੁਝ ਮੇਰਾ ਹੀ ਬਣਿਆ ਵਾ, ਮੈਨੂੰ ਕਿੱਦਾਂ ਘਰੋਂ ਕੱਢ ਦੂਗੀ,
ਨਹੀਂ ਬਣਿਆ ਤੇ ਸਾਰਾ ਕੁਝ ਮਾਤਾ ਆਪਣਾ ਹੀ ਆ, ਤੇ ਜੇ ਆਪਾਂ ਨੂੰ ਗੇਟ ਤੋਂ ਉਹਨੇ ਨਾ ਸਵਾਦ ਨਾ ਕੋਈ ਤੇ ਨਾ ਮੋੜਿਆ ਤੇ ਫਿਰ ਆਪਾਂ ਬੇਇੱਜ਼ਤੀ ਜ਼ਰੂਰ ਕਰਾਉਣੀ ਆ।
ਐਵੇਂ ਮੋੜ ਦੂਗੀ। ਚੱਲ ਫਿਰ ਵੇਖ ਲਾਂਗੇ ਮੀਆਂ ਸਬਕਣਾ ਦੋ ਤੇ ਘਰ ਨੂੰ ਨਾ ਆ ਚੱਲੀਏ, ਆ ਚੱਲੀਏ ਮੇਰਾ ਪੁੱਤ, ਮੈਨੂੰ ਨਾ ਨਾ ਕਰੀ, ਆ ਚੱਲੀਏ, ਨਹੀਂ ਤਾਂ ਮੈਂ ਕੱਲੀ ਨੇ ਤੁਰ ਕੇ ਚੱਲ ਜਾਣਾ, ਫੇਰ ਨਾ ਆਖੀ ਵੀ ਮੈਨੂੰ ਮਾਤਾ ਨੇ ਦੱਸਿਆ।
ਨਹੀਂ ਨਹੀਂ ਤੂੰ ਕਿਉਂ ਜਾਣਾ, ਮੈਂ ਤੇਰੇ ਨਾਲ ਚੱਲਦਾ ਵਾਂ, ਚੱਲ ਕੋਈ ਗੱਲ ਨਹੀਂ ਆ।
ਆ ਤੇ ਚੱਲ ਆ ਚੱਲੀਏ, ਉੱਠ।
ਆਏ ਹਾਏ, ਹੁਣ ਤੇ ਨਖੱਤੀਏ ਸਹੀ ਹੋ ਜਾ, ਹੁਣ ਧੋਪਾ ਲਾ ਦੀ ਚੱਜ ਨਾਲ, ਕਿੰਨਾ ਇਹਨੂੰ ਤੇਲ ਤੂਲ ਦਿੱਤਾ ਵਾ। ਆਨੀ ਇਹਨਾਂ ਨੂੰ ਵੀ ਕੌੜਾ ਘੁੱਟ ਕਰੋ। ਹੁਣ ਮੈਨੂੰ ਮਸ਼ੀਨ ਨਾ ਦੂਜੀ ਲਿਆ ਕੇ ਦੋ ਨਵੀਂ ਅਮਰੇਲਾ। ਬਥੇਰਾ ਚਿਰ ਇੱਧਰ ਔਂਤਰੀ ਨਾਲ ਖਟਾਰਾ ਜੀ ਨਾਲ ਮੱਥਾ ਮਾਰ ਲਿਆ। ਹਾਏ ਹਾਏ, ਕਿਤੇ ਮਾਤਾ ਨਾ ਸੁਣ ਲੇ, ਉਹਨੇ ਆਖਣਾ ਮੇਰੀ ਮਸ਼ੀਨ।
ਕੀ ਕਰਨਾ ਹੀ ਆ?
ਕਰਨਾ ਕੀ ਆ ਵੀ ਆ ਚੱਲਦੀ ਨੀ ਗੀ, ਤੋਪਾ ਛੱਡੀ ਜਾਂਦੀ ਆ ਵਿੱਚੋਂ।
ਹਾਂ, ਕਿਉਂ, ਇਹਨੂੰ ਕੀ ਆ?
ਮਰ ਕੇ ਅੰਤਰਾਂ ਨੂੰ ਤੇਲ ਤੂਲ ਦੇ ਕੇ ਤੇ ਚਾਰ ਤੋਪੇ ਨਹੀਂ ਲਾਈਦੇ ਤੇ ਫੇਰ ਉਹ ਹਾਲ, ਸਿੱਡਲ ਸੁੱਡਲ ਸਾਫ਼ ਕਰਦੀ ਆ ਫੇਰ ਓਦਾਂ ਹੀ।
ਕੋਈ ਨਹੀਂ ਆ, ਸਵੇਰੇ ਮੈਨੂੰ ਦੇ ਦੀ, ਮੈਂ ਲੈ ਜਾਊਂਗਾ ਤੇ ਉੱਥੇ ਰਿਪੇਅਰ ਕਰਾ ਲਿਆਉਂਗਾ ਉਹਦੇ ਕੋਲੋਂ, ਮਿਸਤਰੀ ਕੋਲੋਂ ਮੈਂ ਨਾਲ।
ਹਾਏ ਹਾਏ ਵੇ ਰੱਬਾ, ਇਹਦੀਆਂ ਰਿਪੇਅਰਾਂ ਕਰਾ ਕਰਾ ਕੇ ਤੇ ਹਾਰ ਹੀ ਹੋ ਚੱਲੇ ਆ। ਮੈਂ ਤਾਂ ਕੁਝ ਹੋਰ ਸੋਚਿਆ ਸੀ, ਤੁਸੀਂ ਫੇਰ ਉੱਥੇ ਹੀ।
ਹੁਣ ਕੀ ਤੂੰ ਕੀ ਸੋਚ ਲਿਆ ਵਾ?
ਸੋਚਿਆ ਕੀ ਆ ਵੀ ਸਾਢੇ ਕੁ ਛੇ ਹਜ਼ਾਰ ਦੀ ਪੈਣੀ ਆ ਇਕੱਲਾ ਹੈੱਡ, ਤੇ ਚੱਲ ਮੈਂ ਤੇ ਆਖਣ ਡਈ ਹਾਂ ਲੈ ਆਈਏ ਮਸ਼ੀਨ, ਨੌ ਹਜ਼ਾਰ ਚ ਪੈਣਾ ਸੈੱਟ ਪੂਰਾ ਹੀ।
ਹਾਲੀ ਹੱਥ ਬੜਾ ਤੰਗ ਹੈਗਾ ਵਾ, ਹਾਲੀ ਰੁਕ ਜਾ, ਕੋਈ ਗੱਲ ਨਹੀਂ ਆ, ਲੈ ਆਵਾਂਗੇ।
ਆਪਣੀ ਮਰਜ਼ੀ ਨਾਲ ਤੁਸੀਂ ਸਾਰੇ ਕੰਮ ਕਰ ਲੈਣੇ, ਹੱਥ ਤੁਹਾਡਾ ਤੰਗ ਹੀ ਰਹਿੰਦਾ। ਤੁਹਾਡਾ ਹੱਥ ਸੌਖਾ ਹੋਇਆ ਹੀ ਕਿੱਦਣ ਆ? ਜਿਹੜੀਆਂ ਚੀਜ਼ਾਂ ਮੈਂ ਔਖੀਆਂ ਸੌਖੀਆਂ ਹੋ ਕੇ ਚਲਾਉਣੀਆਂ, ਉਹਨਾਂ ਨਾਲ ਮੈਂ ਹੀ ਮੱਥਾ ਮਾਰਾਂ ਬਸ।
ਚੱਲ ਕੋਈ ਗੱਲ ਨਹੀਂ ਆ, ਮੈਂ ਆਇਆ ਕਿਸੇ ਕੰਮ ਹੀ ਤੇ ਤੂੰ ਆਪਣਾ ਹੀ ਵਿੱਚ ਵਾਧਾ ਵਾ ਕੇ ਬਹਿ ਗਈ ਆ।
ਚੱਲ ਦੱਸੋ, ਤੁਸੀਂ ਵੀ ਆਪਣਾ ਕੰਮ ਸੁਣਾ ਲਓ, ਮੈਨੂੰ ਤੇ ਇਹਨੇ ਖਪਾਇਆ ਪਿਆ ਈ ਓ।
ਉਹ ਕੰਮ ਕੀ ਸੁਣਾਉਣਾ ਵਾ, ਮੈਂ ਅੰਦਰ ਪਿਆ ਸੀ ਲੰਮੇ, ਮੰਮੀ ਗਈ ਆ ਮੇਰੇ ਕੋਲ, ਮੰਮੀ ਕਹਿੰਦੇ ਆ ਵੀ ਆਪਾਂ ਪਿੰਡ ਚੱਲੀਏ।
ਪਿੰਡ?
ਆਹੋ, ਘਰੇ ਜਾਣ ਨੂੰ ਕਹਿੰਦੇ ਆ।
ਕਾਹਦੇ ਲਈ?
ਉਦਾਂ ਆਂਦੀ ਆ ਮੇਰਾ ਮਿਲਣ ਨੂੰ ਬੜਾ ਜੀ ਕਰਦਾ ਵਾ ਤੇ ਮੈਂ ਮੇਰਾ ਪੁੱਤ ਮੈਂ ਜੇ ਨਹੀਂ ਤੂੰ ਜਾਣਾ ਤੇ ਮੈਂ ਇਕੱਲੇ ਹੀ ਚੱਲ ਜਾਣਾ ਵਾ, ਏਦਾਂ ਕਹੀ ਜਾਂਦੀ। ਦੱਸ ਭਲਾ ਵੀ ਉਹਨੂੰ ਮੰਮੀ ਨੂੰ ਵੀ ਹੁਣ ਕੀ ਸਮਝਾਵੇ, ਨਿਆਣਾ ਆਂਦੇ ਬੁੱਢਾ ਤੇ ਬੱਚਾ ਇੱਕ ਬਰਾਬਰ ਹੋ ਜਾਂਦੇ ਆ ਤੇ ਉਹਦੀ ਵੀ ਜਿੱਦ ਜਿਹੜੀ ਆ, ਤੇ ਜੇ ਗਾੜੀਆਂ ਭਾਬੀ ਸਵਾਦ ਨਾਲ ਚਾਚੀ ਸਵਾਦ ਨਾਲ ਨਾ ਕੋਈ ਤੇ ਫਿਰ ਉੱਥੇ ਜਾਣ ਦਾ ਫਾਇਦਾ ਕੀ ਆ? ਦੱਸ ਮੈਨੂੰ ਪਹਿਲਾਂ, ਅਗਲੀ ਬੇਇੱਜ਼ਤੀ ਕਰਕੇ ਘਰੋਂ ਕੱਢੂ ਤੇ ਤਾਂ ਹੀ ਨਿਕਲਣਾ ਸੀ।
ਅੱਛਾ, ਫਿਰ ਆਹ ਗੱਲ ਆ, ਇਸੇ ਗੱਲ ਤੋਂ ਮੰਮੀ ਸਵੇਰ ਦੇ ਪਰੇਸ਼ਾਨ ਜੇ ਸੀ। ਮੈਂ ਤੇ ਆਖਿਆ ਜੇ ਠੀਕ ਨਹੀਂ ਤੇ ਤੁਸੀਂ ਦਵਾਈ ਲੈ ਆਓ। ਫਿਰ ਵਿੱਚ ਵਿਚਲੀ ਜਿਹੜੀ ਖਿੱਚ ਉਹਨਾਂ ਨੂੰ ਤੇ ਉਹ ਤੇ ਉਹ ਹੀ ਆ, ਉਹ ਨਾ ਦੀਦੀ ਕਰਕੇ ਨਹੀਂ ਆਂਦੇ।
ਹਾਂ,
ਤੇ ਦੀਦੀ ਬੋਲੇ ਚਾਹੇ ਨਾ ਚੱਜ ਨਾ ਬੋਲੇ, ਤੁਸੀਂ ਆਪਣੇ ਮਾਂ ਦੀ ਖੁਸ਼ੀ ਵੇਖਣੀ ਆ। ਮਾਂ ਪਿਓ ਦੀ ਖੁਸ਼ੀ ਦੇ ਵਿੱਚ ਸਾਰਾ ਕੁਛ ਆ। ਜੇ ਮਾਂ ਪਿਓ ਨਾਰਾਜ਼ ਹੋਵੇ ਤੇ ਜਾਂ ਮਾਂ ਪਿਓ ਦੇ ਢਿੱਡ 'ਚ ਕੋਈ ਦੁੱਖ ਹੋਵੇ ਤੇ ਬੱਚਿਆਂ ਦੀ ਖੁਸ਼ੀ ਕੀ ਆਂਦੀ ਆ? ਹੁਣ ਇਸ ਟਾਈਮ ਤੇ ਉਹ ਆਪਣੇ ਹੱਥ 'ਚ ਆ। ਜੇ ਉਹਨੂੰ ਕਿਤੇ ਲੈ ਜਾਂਗੇ ਤਾਂ ਵੀ ਠੀਕ ਆ, ਨਾ ਲੈ ਜਾਂਗੇ ਤਾਂ ਵੀ ਠੀਕ ਆ। ਪਰ ਤੁਸੀਂ
ਉਹ ਗੁਰਮੀਤ ਮੈਂ ਮੰਨਦਾ ਗੱਲ ਵੀ ਆਪਣੇ ਹੱਥ 'ਚ ਵਾ, ਜਿੱਥੇ ਲੈ ਜਾਂਗੇ ਚੱਲ ਜੂ, ਕੋਈ ਗੱਲ ਨਹੀਂ ਆ, ਪਰ ਗੁਰਮੀਤ ਇੱਕ ਇਹ ਵੀ ਚੀਜ਼ ਵੇਖਣੀ ਪੈਂਦੀ ਆ, ਜੇ ਨਿਆਣਾ ਕੋਈ ਗਲਤ ਚੀਜ਼ ਨੂੰ ਹੱਥ ਪਾਉਂਦਾ ਵਾ ਤੇ ਉਹਨੂੰ ਟੋਕਣਾ ਪੈਂਦਾ ਵਾ। ਬੱਚਾ ਬੁੱਢਾ ਇੱਕੋ ਬਰਾਬਰ ਹੁੰਦੇ ਆ। ਉਹ ਮਾਤਾ ਨੂੰ ਵੀ ਹੁਣ ਸਾਡੀ ਇੱਕ ਹਿਸਾਬ ਨਾਲ ਬਜ਼ੁਰਗ ਹੋਈ ਆ, ਉਹਨੂੰ ਨਹੀਂ ਸਮਝ ਲੱਗਦੀ ਕਿਸੇ ਗੱਲਾਂ ਦੀ।
ਨਹੀਂ ਨਹੀਂ, ਤੁਹਾਡੀ ਸੋਚ ਗਲਤ ਆ ਏ। ਤੁਸੀਂ ਮਾਤਾ ਨੂੰ ਲੈ ਕੇ ਪਿੰਡ ਜਾਓ। ਉਹ ਤੇ ਕੀਤਾ ਬਗਾਨੀ ਧੀ, ਮੈਂ ਵੀ ਬਗਾਨੀ ਧੀ, ਸਾਰਿਆਂ ਨੇ ਬਗਾਨੀਆਂ ਧੀਆਂ ਹੀ ਆਂਦੇ ਹੁੰਦੇ ਨੋਹਾਂ ਧੀਆਂ ਨੂੰ, ਠੀਕ ਆ, ਪਰ ਉਹਦੇ ਪੁੱਤ ਉਹਦੇ ਲਈ ਇੱਕੋ ਜਿਹੇ ਆ। ਤੁਸੀਂ ਦੀਦੀ ਦੇ ਘਰ ਜਾਣਾ ਜਾਂ ਤੁਸੀਂ ਦੀਦੀ ਵਾਸਤੇ ਜਾਣਾ ਵਾ, ਜਾਓ। ਜੇ ਆਂਦੀ ਆ ਤੇ ਉਹ ਪਰੇਸ਼ਾਨ ਨਾ ਹੋਵੇ, ਜਾਓ ਜਾ ਕੇ ਤੇ ਮੰਮੀ ਨੂੰ ਮਿਲਾ ਕੇ ਲਿਆਓ। ਜਾਓ ਤੁਸੀਂ ਲੈ ਜਾਓ।
ਚੱਲ ਕਹਿ।
ਨਾ ਬੋਲੇਗੀ ਨਾ ਦੀਦੀ ਤੇ ਨਾ ਬੋਲੋ, ਤੁਸੀਂ ਬੁਲਾ ਕੇ ਲੈਣਾ ਕੀ ਮੈਨੂੰ ਦੱਸੋ? ਤੁਸੀਂ ਆਪਣੇ ਭਰਾ ਕੋ ਬਹਿਣਾ।
ਉਹ ਭਰਾ ਕੋ ਤੇ ਬਹਿਣਾ, ਚੱਲ ਕੋਈ ਗੱਲ ਨਹੀਂ ਆ, ਚੱਲ ਜਿੱਦਾਂ ਤੂੰ ਕੋਈ ਨਹੀਂ ਆ, ਕੋਈ ਚੱਲ ਜਾਣਾ।
ਜਾਓ।
ਅੱਗੇ ਵੀ ਆਪਾਂ ਸਾਰੇ ਪਿਛਲੇ ਉਹਦੀਆਂ ਗਲਤੀਆਂ ਭੁਲਾ ਕੇ ਤੇ ਇੱਕ ਵਾਰੀ ਆਪਾਂ ਮਾਫੀ ਦਿੱਤੀ ਸੀ ਉਹਨੂੰ ਤੇ ਫੇਰ ਆਪਣਾ ਵੇਲਾ ਕੀ ਚੰਦ ਚਾੜਿਆ ਸੀ ਤੇ ਹੁਣ ਫੇਰ ਚੱਲ ਜਾਣਾ ਇੱਕ ਵਾਰੀ, ਚੱਲ ਕੋਈ ਗੱਲ ਨਹੀਂ।
ਕੁਛ ਨਹੀਂ ਹੁੰਦਾ, ਇਹਨਾਂ ਦੀ ਤੇ ਆਦਤ ਹੀ ਆ ਨਾਰਾਜ਼ ਹੋਣ ਦੀ। ਮਾਤਾ ਖੁਸ਼ ਆ ਤੇ ਸਾਰਾ ਕੁਛ ਠੀਕ ਆ, ਉਹਦਾ ਨਹੀਂ ਦਿਲ ਕਰਦਾ। ਮੈਨੂੰ ਪਤਾ ਉਹਦੇ ਢਿੱਡ 'ਚ ਜਿਹੜੀ ਖਿੱਚ ਆ, ਉਹਦੇ ਪੁੱਤ ਵਾਸਤੇ ਖਿੱਚ ਆ, ਪੋਤੇ ਵਾਸਤੇ ਖਿੱਚ ਆ। ਚੱਲ ਵਿਚਾਰੀ ਮੇਲ ਆਵੇ ਜਾ ਕੇ।